ਆ ਗਿਆ, ਏਸੀ ਛੱਡਤਾ ਵੀਰੇ, ਏਸੀ ਛੱਡਤਾ।
ਇੱਧਰ ਨੂੰ ਝਾਕ।
ਲਓ ਜੀ, ਹੁਣ ਆਪਾਂ ਬੱਸ ਦੇ ਵਿੱਚ ਬੈਠ ਗਏ। ਸਟੇਸ਼ਨ ਤੇ ਹੁਣ ਛੱਡ ਕੇ ਆਉਣਗੇ। ਇਹ ਗੁਰਦੁਆਰੇ ਵੱਲੋਂ ਫ੍ਰੀ ਸਰਵਿਸ ਆ, ਬੱਸਾਂ ਜਾਂਦੀਆਂ ਫ੍ਰੀ, ਆਪੇ ਛੱਡ ਦਿੰਦੇ ਸਟੇਸ਼ਨ ਤੇ।
ਸਭ ਕਾਰਜ ਕਾਰਜ ਕਰਕੇ ਪੂਰੇ, ਸੰਗਤਾਂ ਚੱਲੀਆਂ ਸਭ ਕਾਰਜ ਪੂਰੇ ਕਰਕੇ ਸੰਗਤਾਂ ਚੱਲੀਆਂ
ਘਰ ਆਪਣੇ। ਘਰ ਆਪਣੇ।
ਸਭ ਕਾਰਜ ਕਰਕੇ ਪੂਰੇ, ਸੰਗਤਾਂ ਚੱਲੀਆਂ ਘਰ ਆਪਣੇ। ਸਭ ਕਾਰਜ ਕਰਕੇ ਪੂਰੇ,
ਚੱਲੀਆਂ ਘਰ ਆਪਣੇ। ਸੰਗਤਾਂ ਕਰਕੇ ਕਾਰਜ ਪੂਰੇ, ਚੱਲੀਆਂ ਘਰ ਆਪਣੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲ ਸੰਗ ਤੇ ਜੈਕਾਰਾ ਬਾਜਾਂ ਵਾਲੇ ਦਾ।
ਬੋਲ ਸੰਗ ਤੇ ਜੈਕਾਰਾ ਵਾਲੇ ਦਾ।
ਬੋਲ ਸੰਗ ਤੇ ਜੈਕਾਰਾ ਬਾਜਾਂ ਵਾਲੇ ਦਾ।
ਬੋਲ ਸੰਗ ਤੇ ਜੈਕਾਰਾ ਕਲਗੀਆਂ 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 ਵਾਲੇ ਦਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਂਜੀ, ਆਪਾਂ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ, train ਆ ਗਈ ਆ ਤੇ ਹੁਣ ਸਮਾਨ ਰੱਖਣ ਵਾਸਤੇ ਉੱਥੋਂ ਗੁਰਦੁਆਰਾ ਸਾਹਿਬ ਤੋਂ ਸੰਗਤਾਂ ਨਾਲ ਸੀ ਸਾਡੇ। ਹਾਂਜੀ, ਬਠਿੰਡਾ ਦੇ ਨੇੜੇ ਪਹੁੰਚ ਚੁੱਕੇ ਹਾਂ। ਸਟੇਸ਼ਨ ਤੇ ਪਹੁੰਚਣ ਵਾਲੀ ਹੈ train ਤੇ ਸਾਰੀਆਂ ਸਵਾਰੀਆਂ ਨੇ ਆਪੋ ਆਪਣਾ ਸਮਾਨ ਆ ਜਿਹੜਾ ਆਪਣੇ ਕੋਲ ਰੱਖ ਲਿਆ ਉਤਾਰ ਕੇ ਤੇ ਉੱਪਰੋਂ ਸਾਰੇ ਉਤਰਨ ਦੀ ਤਿਆਰੀ ਵਿੱਚ ਆ ਹੁਣ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਦੋ ਹੋਰ ਛੱਡ ਦਿਓ, ਪੰਜ ਹੋ ਜਾਣਗੇ।
ਪੰਜ ਹੋ ਜਾਣਗੇ ਰਾਜੂ, ਲਾ ਬਈ।
ਪੰਜ ਕਰੋ ਪੂਰੇ ਵੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਲਓ ਜੀ, ਹੁਣ ਆਪਾਂ ਘਰੇ ਆ ਗਏ। ਪੰਜਵੇਂ ਦਿਨ ਮੇਰੀ ਜਿਹੜੀ ਬਾਂਹ ਦਾ ਪਲਸਤਰ ਹੋ ਚੁੱਕਿਆ ਤੇ ਹੁਣ ਆਪਾਂ ਹੈਗੇ ਆ ਰੈਸਟ ਤੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਤੇ ਆਪਣਾ ਜਿਹੜਾ ਟ੍ਰੀਟਮੈਂਟ ਸੀ ਹੋ ਗਿਆ। Thanks for watching.